ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ, ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ, ਉਹ ਵੀ ਹੈਗੇ। ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ, ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਇਹ ਘੱਟ ਆ ਜੇ, ਵੱਧ ਨਹੀਂ ਗਾ, ਘੱਟ ਆ। ਉਹਨਾਂ ਦੀ ਪੇਸ਼ ਨਹੀਂ ਗਈ। ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ। ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਹੈ। ਤਾਂ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੇ? ਆਪਣੀ ਮਾਂ ਦੇ ਕੱਪੜੇ ਪਾੜੇ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਇਹ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਵੇ ਬੁਰੀ ਨਿਗਾਹ ਨਾਲ ਜਾਂ ਨਿੱਕੀ ਇੱਟ ਨੂੰ ਛੇੜ ਜਾਵੇ। ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਹੈ। ਅੱਜ ਸਾਨੂੰ ਇਹ ਸਾਡੇ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ, ਉਹ ਖਾਸ ਕਰਕੇ ਅੱਜ ਇਹ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਉੱਠ ਗਿਆ। ਸਜ਼ਾ ਤੇ ਜੀ ਇਹ।